ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਮੇਰਾ ਅੱਜ ਦਾ ਬਲੌਗ ਤੇ ਇੱਥੇ ਆਪਾਂ ਲੱਗੇ ਸੀ ਘਰ ਦੀ ਸਾਫ਼ ਸਫਾਈ ਕਰਨ। ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਆਪਾਂ ਨੂੰ ਆਉਂਦਾ ਵੀ ਝਾੜੂ ਪੋਚਾ ਹੋ ਜਾਵੇ ਘਰ ਦਾ, ਸਭ ਤੋਂ ਵਧੀਆ ਸਾਫ਼ ਸੁਥਰਾ ਜਿਹਾ ਹੋ ਜਾਵੇ, ਫਿਰ ਦੂਜੇ ਕੰਮ ਨੂੰ ਹੱਥ ਪਾਈ ਜਾਂਦਾ ਆਪਾਂ ਨੇ, ਜਿਵੇਂ ਕੱਪੜੇ ਵਗੈਰਾ ਹੋ ਗਏ ਧੋਣ ਵਾਲੇ। ਇੱਥੇ ਲੱਗੇ ਸੀਗੇ। ਹੁਣ ਆਪਾਂ ਬਾਹਰ ਗਾਰਡਨਿੰਗ ਵੱਲ ਤੇ ਗਾਰਡਨਿੰਗ ਏਰੀਆ ਆਪਣਾ ਸਫਾਈ ਕਰ ਰਹੇ ਸੀ ਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਇੱਧਰ ਆਪਣਾ ਪੋਰਚ ਵਿੱਚ ਝਾੜੂ ਲਗਾਉਣ ਲਈ। ਬਸ ਲੱਗੀ ਰਹੀਦਾ ਕੋਈ ਕੋਈ ਕੁਛ ਕੁਛ ਕੰਮ ਕਰਦੇ ਕਰਦੇ ਸਾਰਾ ਦਿਨ ਐਵੇਂ ਲੰਘ ਜਾਈਦਾ। ਨਾਲ ਨਾਲ ਸ਼ਾਇਦ ਮੈਂ ਮਸ਼ੀਨ ਵੀ ਲਗਾ ਰੱਖੀ ਸੀ ਕੱਪੜਿਆਂ ਲਈ ਇੱਥੇ, ਤਾਂ ਕੱਪੜੇ ਵਾਲੀ ਮਸ਼ੀਨ ਲਗਾ ਕੇ ਨਾਲ ਨਾਲ ਕੱਪੜੇ ਸੀਗੇ ਧੋਣ ਵਾਲੇ, 2-3 ਦਿਨ ਦੇ ਕੱਪੜੇ ਸੀਗੇ ਧੋਣ ਵਾਲੇ, ਤਿੰਨ ਸੂਟ ਦੋਵਾਂ ਦੇ ਸੀਗੇ ਸਾਡੇ। ਚਲੋ ਉਹ ਵੀ ਚੱਲ ਰਹੀ ਸੀ ਮਸ਼ੀਨ ਦਾ ਕੰਮ ਵੀ ਨਾਲ ਨਾਲ ਚੱਲੀ ਜਾ ਰਿਹਾ ਸੀਗਾ। ਤੇ ਝਾੜੂ ਲਗਾ ਕੇ ਪੋਚਾ ਕਦੇ ਲਗਾ ਦਈਦਾ ਬਾਹਰ, ਕਦੇ ਨਹੀਂ ਲਗਾਈਦਾ। ਵੀ ਟਾਈਲਸ ਇੱਦਾਂ ਦੀਆਂ ਨੇ ਇਹ ਵੀ ਜਿੰਨਾ ਮਰਜ਼ੀ ਇੱਥੇ ਆਪਾਂ ਜਾਂ ਪੋਚਾ ਲਗਾ ਲਈਏ, ਸਾਫ਼ ਧੋ ਲਈਏ, ਇਹ ਇੱਦਾਂ ਹੀ ਰਫ ਜਿਹੀਆਂ ਰਹਿੰਦੀਆਂ ਦੇਖਣ ਨੂੰ, ਵੀ ਚਮਕ ਜਿਹੀ ਨਹੀਂ ਆਉਂਦੀ ਇਹ ਟਾਈਲਾਂ ਦੇ ਉੱਪਰ ਬਿਲਕੁਲ ਵੀ। ਤੇ ਇੱਥੇ ਹੁਣ ਆਪਾਂ ਝਾੜੂ ਲਗਾਉਣ ਤੋਂ ਬਾਅਦ ਕੱਪੜੇ ਸੀਗੇ ਸ਼ਾਇਦ ਕੱਢਣ ਵਾਲੇ, ਮਸ਼ੀਨ 'ਚੋਂ ਆਵਾਜ਼ ਆ ਗਈ ਸੀ ਉੱਧਰੋਂ, ਤੇ ਮਸ਼ੀਨ 'ਚੋਂ ਮੈਂ ਕੱਪੜੇ ਕੱਢ ਰਹੀ ਸੀ ਸ਼ਾਇਦ ਇੱਥੇ। ਹਾਂ, ਕੱਪੜੇ ਵਿੱਚ ਲਿਕੁਇਡ ਪਾ ਗਿਆ ਸੀਗਾ ਉਸ ਟਾਈਮ। ਤੇ ਉਹ ਤੋਂ ਬਾਅਦ ਆਪਣਾ ਪੱਗ ਪਾਈ ਹੋਈ ਸੀ ਧੋਣ ਵਾਲੇ ਵਿੱਚ ਮੇਰੀ ਪੱਗ ਧੋ ਕੇ ਧੋਈ ਗਈ ਸੀ, ਸੁੱਕਣੇ ਪਾਉਣ ਚੱਲੀ ਸੀ। ਇੱਥੇ ਮੈਂ ਚੁੰਨੀਆਂ ਸੀਗੀਆਂ ਦੋ ਮੇਰੇ ਧੋਣ ਵਾਲੀਆਂ, ਉਹ ਸੀਗੀਆਂ ਵਿੱਚ ਪਾਈਆਂ ਹੋਈਆਂ, ਇਹ ਜਾਂ ਸੁੱਕ ਗਈਆਂ ਸੀਗੀਆਂ, ਮੀਨਸ ਡਰੇਨ ਹੋ ਗਿਆ ਸੀ ਪਾਣੀ ਇਹਦਾ, ਸਪਿਨ ਹੋ ਗਿਆ ਸੀਗਾ। ਦੂਜੇ ਕੱਪੜੇ ਸੀਗੇ ਜਿਹੜੇ ਆਪਣੇ ਪਾਉਣ ਵਾਲੇ ਸੂਟਸ ਵਗੈਰਾ ਹੁੰਦੇ ਨੇ, ਸਭ ਤੋਂ ਪਹਿਲਾਂ ਪੱਗ ਪਾਈ ਦੀ ਧੋਣ ਵਾਸਤੇ, ਉਸ ਤੋਂ ਬਾਅਦ ਕੱਪੜੇ ਹੁੰਦੇ ਜਿਹੜੇ ਪਾਉਣ ਵਾਲੇ ਸੂਟ ਵਗੈਰਾ, ਉਹ ਪਾਈ ਦੇ ਵਿੱਚ ਇਹਦੇ। ਕੱਪੜੇ ਪਾ ਕੇ ਉਹ ਵੀ ਸ਼ਾਇਦ ਸਪਿਨ ਹੋ ਗਏ ਸੀਗੇ, ਮੈਂ ਸਪਿਨ ਕਰ ਲਈ, ਉਹ ਵੀ ਪਾਤੇ ਸੀਗੇ ਨਾਲ ਦੇ ਵਿੱਚ ਨਿਚੋੜ ਕੇ ਨਾਲ ਧੋਣ ਤੋਂ ਬਾਅਦ। ਤੇ ਇੱਦਾਂ ਹੀ ਨਾਲ ਦਾ ਕੰਮ ਚੱਲ ਰਿਹਾ ਸੀਗਾ। ਪੋਚਾ ਲਗਾਉਣਾ ਸ਼ਾਇਦ ਅੰਦਰ ਨਹੀਂ, ਪੋਚਾ ਅੰਦਰ ਲੱਗ ਚੁੱਕਿਆ ਸੀਗਾ, ਉਹਦੀ ਮੈਂ ਵੀਡੀਓ ਸ਼ੂਟ ਨਹੀਂ ਕਰ ਸਕੀ ਸੀਗੀ। ਤੇ ਆਪਣਾ ਇੱਥੇ ਚੱਲ ਰਿਹਾ ਸੀਗਾ, ਮੰਮੀ ਦਾ ਸੂਟ ਸੀਗਾ ਐਂਡ 'ਚ ਉਹ ਵੀ ਪਤਾ ਸੀਗਾ ਧੋਣ ਵਾਸਤੇ। ਮੰਮੀ ਸੂਟ ਥੋੜ੍ਹਾ ਜਿਹਾ ਖਰਾਬ ਜਿਹਾ ਹੁੰਦਾ ਤਾਂ ਕਰਕੇ ਐਂਡ 'ਚ ਹੀ ਪਾਈਦਾ ਹੁੰਦਾ ਨਾ ਸਿਆਣੇ ਬੰਦੇ ਥੋੜ੍ਹਾ ਜਿਹਾ। ਤੇ ਇੱਥੇ ਹੁਣ ਆਪਣਾ ਕੱਪੜੇ ਸਪਿਨ ਹੋ ਗਏ ਸੀਗੇ, ਫਿਰ ਆਪਾਂ ਬਾਹਰ ਵਾਲੀ ਗਾਰਡਨਿੰਗ ਸਾਈਡ ਆਪਣਾ ਆਏ ਸੀਗੇ, ਤਾਰ ਬੰਨੀ ਉੱਧਰ ਆਪਣੀ, ਦੋ ਤਿੰਨ ਤਾਰਾਂ ਨੇ ਬੰਨਣ ਸੁੱਕਣੇ ਪਾਉਣ ਵਾਸਤੇ ਕੱਪੜੇ। ਤੇ ਮੈਂ ਆਈ ਸੀਗੀ ਕੱਪੜੇ ਸੁੱਕਣੇ ਪਾਉਣ, ਇੱਥੇ ਕੱਪੜੇ ਸੁੱਕਣੇ ਪੈ ਗਏ ਸੀਗੇ। ਇਸ ਦਿਨ ਮੈਂ ਇੱਕ ਰਜਾਈ ਦਾ ਗਿਲਾਫ ਧੋਤਾ ਸੀਗਾ ਆਪਣੇ ਦਾ, ਕਾਟਨ AC blanket ਹੁੰਦਾ, ਬਾਕੀ ਦੋ ਤਿੰਨ ਸੂਟ ਸੀਗੇ, ਧੋ ਕੇ ਕੱਪੜੇ ਸੁੱਕਣੇ ਪੈ ਗਏ ਸੀਗੇ ਇੱਧਰ ਆਪਣੇ। ਤੇ ਇਸ ਤੋਂ ਬਾਅਦ ਫਿਰ ਮੈਂ ਲੱਗੀ ਸੀਗੀ ਆਪਣਾ ਉੱਧਰ ਜਿੱਥੇ ਮਸ਼ੀਨ ਲਾਏ, ਮਸ਼ੀਨ ਵਾਲੇ ਏਰੀਆ, ਇੱਥੇ ਮਸ਼ੀਨ ਲਾਉਣੇ ਆ, ਉੱਥੇ ਲੱਗੀ ਹੋਈ ਸੀਗੀ। ਪਾਣੀ ਪਾਣੀ ਆਉਂਦਾ ਤੇ ਇਕੱਠਾ ਹੁੰਦਾ ਇੱਕ ਤਾਂ ਫਿਰ ਤੇ ਪਾਣੀ ਲਗਾਉਣਾ ਪੈਂਦਾ ਆਪ ਨੂੰ, ਵਾਈਪਰ ਮਾਰਨਾ ਪੈਂਦਾ ਬਾਅਦ ਦੇ ਵਿੱਚ, ਧੋਣਾ ਹੀ ਪੈਂਦਾ ਥੋੜ੍ਹਾ ਜਿਹਾ ਪਾਣੀ ਮਾਰ ਕੇ ਉੱਥੇ। ਚਲੋ।
ਹਾਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਸਰਦੀਆਂ ਦੇ ਦਿਨ ਨੇ, ਦਿਨ ਬਹੁਤ ਛੋਟੇ ਹੁੰਦੇ ਨੇ ਅਤੇ ਸਾਰਾ ਦਿਨ ਦਿਨ ਚੜ੍ਹਦਾ, ਬਾਅਦ 'ਚੋਂ ਛਿਪ ਪਹਿਲਾਂ ਜਾਂਦਾ। ਅਤੇ ਸੋ ਸੂਰਜ ਦਾ ਲਾਹਾ ਲੈਣ ਕਰਕੇ ਲਾਇਆ ਹੁੰਦਾ ਸਾਝਰੇ ਕੱਪੜੇ ਧੋ ਕੇ ਸਭ ਤੋਂ ਪਹਿਲਾਂ ਸੁੱਕਣੇ ਪਾ ਦਈਏ ਆਪਾਂ, ਚੜ੍ਹਦੀ ਧੁੱਪ ਆਪਣੇ ਘਰ 'ਚ ਆ ਜਾਂਦੀ ਆ। ਅਤੇ ਇੱਥੇ ਮੈਂ ਲੱਗੀ ਸੀਗੀ ਜੀ ਆਪਣਾ ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਮਸ਼ੀਨ ਲਾਈ ਸੀ ਆਪਣੀ, ਉੱਥੇ ਸਰਫ ਵਾਲਾ ਪਾਣੀ ਨਾਲ ਡਰੇਨ ਕਰਦੇ ਆ, ਫਿਰ ਚੀਕਣਾ ਜਿਹਾ ਹੁੰਦਾ ਨਾ ਫਰਸ਼, ਫਿਰ ਲੰਘਣ ਕਰਨ ਲੱਗੇ ਡਰ ਲੱਗਿਆ ਰਹਿੰਦਾ ਵੀ ਕਿਤੇ ਪੈਰ ਤਿਲਕ ਨਾ ਜਾਵੇ। ਫਿਰ ਮੈਂ ਪਾਣੀ ਜਿਹਾ ਬਾਲਟੀ ਨਾਲ ਮਾਰ ਕੇ ਵਾਈਪਰ ਕੱਢ ਰਹੀ ਸੀ ਇੱਥੋਂ, ਮੈਂ ਆਪਣਾ ਵਾਈਪਰ ਨਾਲ ਵਾਈਪ ਕਰ ਰਹੀ ਸੀ ਪਾਣੀ। ਅਤੇ ਫਿਰ ਸੀਗਾ ਕਿ ਚਲੋ ਨਾਲ ਹੁੰਦੇ ਕੰਮ ਜਿਹੜਾ ਹੋ ਜੇ ਵਧੀਆ ਵਧੀਆ। ਫਿਰ ਇਹ ਤੋਂ ਬਾਅਦ ਆਪਣਾ ਸੀ ਵੀ ਕੱਪੜੇ ਸੁੱਕਣਗੇ, ਫਿਰ ਉਹਨਾਂ ਦਾ ਮਾੜਾ ਮਾੜਾ ਆਪਾਂ ਪਾਸਾ ਪੂਸਾ ਬਦਲਣਾ ਪੈਂਦਾ ਵੀ ਚਲੋ ਧੁੱਪ ਵੀ ਕਿਹੜਾ ਬਹੁਤ ਜ਼ਿਆਦਾ ਤੇਜ਼ ਹੁੰਦੀ ਆ, ਥੋੜ੍ਹੀ ਮੱਧਮ ਜਿਹੀ ਧੁੱਪ ਹੋਣ ਲੱਗ ਗਈ ਅੱਜ ਕੱਲ੍ਹ। ਵਿੱਚ ਨੂੰ ਤਾਂ ਬੜੀ ਧੁੱਪ ਤੇਜ਼ ਹੁੰਦੀ ਸੀ, ਹੁਣ ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਗਿਆ ਨਾ, ਥੋੜ੍ਹਾ ਜਿਹਾ ਕੱਪੜੇ ਸਿੱਧੇ ਪੁੱਠੇ ਕਰਕੇ ਸੁੱਕਣੇ ਛੇਤੀ ਸੁੱਕ ਜਾਂਦੇ ਨੇ। ਅਤੇ ਵਾਈਪਰ ਲਗਾਤਾ ਸੀਗਾ ਆਪਣਾ, ਵਾਈਪ ਕਰਤਾ ਸੀ ਪਾਣੀ ਸਾਰਾ। ਅਤੇ ਇਹ ਤੋਂ ਬਾਅਦ ਬਸ ਫਿਰ ਆਪਣਾ ਕੰਮ ਕਾਰ ਘਰ ਦੇ ਨੂੰ ਪਤਾ ਚੱਲੀ ਜਾਂਦੇ ਸਾਰਾ ਦਿਨ, ਛੋਟੇ ਮੋਟੇ ਕੰਮ ਤਾਂ ਘਰ ਦੇ ਮੁੱਕਦੇ ਨਹੀਂ ਹੈਗੇ, ਜੇ ਗਿਣਤੀ ਕਰਨ ਬਹਿ ਜਾਓ ਤਾਂ ਫਿਰ ਤਾਂ ਲਿਸਟ ਬਹੁਤ ਲੰਮੀ ਚਲੀ ਜਾਵੇ। ਚਲੋ thank you ਤੁਹਾਡਾ ਸਾਰਿਆਂ ਦਾ ਜੀ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਥੋੜ੍ਹਾ ਹੋਰ ਵਧੀਆ ਕਰਨ ਦੀ। ਧੰਨਵਾਦ ਤੁਹਾਡਾ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ।